ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬੋਲਦਾ ਨਮਸਕਾਰ ਬੋਲਦਾ ਔਰ ਜੈ ਫਰੀਦ ਹਕ ਫਰੀਦ ਧਨ ਗੁਰੂ ਬਾਬਾ ਨਾਲ ਸਰ ਕੰਸਾਨਲ ਕਿ ਮੈਂ ਸਪੋਸਟ ਕਰੂੰਗਾ ਕਿਸਾਨ ਲਗਾਤਾਰ ਜਿਹੜੇ ਭਾਰਤੀ ਜਾਂਦਾ ਪਟੇਕਲਾ ਤੋੜਾ ਨਹੀਂ 50 ਦੇ ਵਿੱਚ ਕਿੰਨੇ ਭਾਰਤੀ ਜਾਂਦਾ ਪਾਰਟੀ ਦੇ ਦੁਆਰਾ ਉਹਨਾਂ ਦੇ ਖਿਲਾਫ ਥੋੜਾ ਜਿਹਾ ਪ੍ਰੋਟੈਸਟ ਕਰਾਂਗੇ ਹਾਂ ਕੋਈ ਨਹੀਂ ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦਾ ਹੱਕ ਨੇ ਉਹਨਾਂ ਲਈ ਉਹ ਆਵਾਜ਼ ਤਰੀਕੇ ਨਾਲ ਉਠਾ ਰਹੇ ਆ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ ਤਾਂ ਕਿ ਹਮੇਸ਼ਾ ਪੰਜਾਬ ਸ਼ਾਂਤ ਰਿਆ ਮੇਰੀ ਹੱਥ ਛੋੜ ਕੇ ਕੋਈ ਬੇਨਤੀ ਹੈ ਕਿ ਆਪਣੀ ਗੱਲ ਜਰੂਰ ਕਰਨ ਕਿਸਾਨ ਲੇਕਿਨ ਮੁਹੱਬਤ ਦਾ ਧਾਮਨ ਨਾ ਛੱਡੋ ਵਾਇਲੈਂਟ ਨਾ ਹੋਵੋ ਗੁੱਸੇ ਚ ਨਾ ਹੋਵੋ ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ ਜਨ ਪ੍ਰੇਮ ਕੀਓ ਤਨਹੀ ਪ੍ਰਾਪਾਇਓ ਮੁਹੱਬਤ ਨਾਲ ਬੈਠ ਕੇ ਆਵਾਜ਼ ਸੰਵਾਦ ਨਾਲ ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਜਾ ਸਕਦੇ ਆ ਗੁੱਸੇ ਕਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ ਗੁਰੂਆਂ ਗੁਰੂ ਸਾਹਿਬਾਨ ਦੀ ਜੋ ਪੂਰਨੇ ਪਾਇਆ ਜੋ ਉਹਨਾਂ ਨੇ ਫਲਸਫਾ ਦਿੱਤਾ ਉਹਨਾਂ ਨੇ ਤਾਂ ਸਾਨੂੰ ਪਿਆਰ ਸਿਖਾਇਆ ਸੀ ਕਿ ਸਾਨੂੰ ਪਿਆਰ ਹੀ ਕਰਨਾ ਚਾਹੀਦਾ ਬਾਕੀ ਮਸਲੇ ਜਾਇਜ਼ ਆ ਉਹ ਹੱਲ ਕਰਾਵਾਂਗੇ ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ ਸਰ 2 ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਸੀ ਉੱਥੇ ਤੁਸੀਂ ਇਹ ਗੱਲ ਕੀਤੀ ਹੈ ਕਿਸਾਨਾਂ ਨਾਲ ਮੈਂ 2 ਦਿਨ ਪਹਿਲਾਂ ਨਹੀਂ ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਲਗਾਤਾਰ ਕਰ ਰਿਹਾ YouTube YouTube ਚੈੱਕ ਕਰਨ ਕਿਸਾਨ ਜਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚਗਿਰੀ ਕੀਤੀ ਹੋਵੇ ਝੋਲੀ ਚੁੱਕ ਬਣਿਆ ਹੋਵਾਂ ਤੇ ਮੈਂ ਤੁਹਾਡਾ ਗੁਨਾਹਗਾਰ ਆ ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾ ਬਾਲੰਤ ਤਰੀਕੇ ਨਾਲ ਕਰਦਾ ਰਿਆਂ ਟਾਰਾ ਮਾਰਦਾ ਰਿਆਂ ਕਿ ਆਓ ਕਿਸਾਨ ਸਾਡੇ ਭਰਾ ਨੇ ਸਾਡੀਆਂ ਬਾਹਵਾਂ ਨੇ ਅਸੀਂ ਸਾਡਾ 9 ਮਾਸ ਦਾ ਰਿਸ਼ਤਾ ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਆ ਖੇਤਾਂ 'ਚ ਕੰਮ ਆਲੇ ਮਜ਼ਦੂਰ ਕਰਨ ਵਾਲੇ ਤੋਂ ਮੇਰਾ ਉਹ ਰਿਸ਼ਤੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ 'ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ ਉਹ ਤੁਸੀਂ ਚੈੱਕ ਕਰ ਲਓ ਮੈਂ ਕਿਹਾ ਆਓ ਮੈਂ ਲੈ ਕੇ ਚਲਦਾ ਪ੍ਰਧਾਨ ਮੰਤਰੀ ਜੀ ਕੋਲ ਫਿਰ ਕੋਸ਼ਿਸ਼ ਕਰਾਈਆਂ ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੀ ਵਾਰੀ ਜਿਹੜੇ ਸਭ ਤੋਂ ਬੌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਹੈ ਰਾਜੇਵਾਲ ਸਾਹਿਬ ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ ਉਹਨਾਂ ਨਾਲ ਮੈਂ ਗੱਲ ਕਰਾਈ ਸੀ ਉਹਨਾਂ ਨੂੰ ਪੁੱਛ ਲਿਓ ਪਹਿਲੀ ਵਾਰੀ ਤੋਮਰ ਸਾਹਿਬ ਦੀ ਜਦੋਂ ਮੀਡੀਆ 'ਚ ਸਾਰੇ ਕਿਸਾਨ ਜਥੇਬੰਦੀਆਂ ਕਹਿੰਦੇ ਅਫਸਰ ਯਾਰ ਸਾਨੂੰ ਮਿਲਦੇ ਵਜ਼ੀਰ ਨਹੀਂ ਕੋਈ ਮਿਲਦਾ ਮੈਂ ਕਿਹਾ ਵਜ਼ੀਰ ਵੀ ਬੰਦੇ ਆ ਮੈਂ ਲੱਭਦਾ ਮੈਂ ਜਾ ਗਿਆ ਘਰ ਤੋਮਰ ਸਾਹਿਬ ਦੇ ਆਪਣੇ ਫੋਨ ਤੋਂ ਫੋਨ ਮਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ ਪੁੱਛ ਲਿਓ ਫੇ ਉਹਨਾਂ ਦੀ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ ਉਸ ਤੋਂ ਬਾਅਦ ਮੈਂ ਲੱਗਾ ਰਿਆ ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨਮਾਇਸ਼ਕ ਮੈਂ ਦਿੱਲੀੋਂ ਜਿੱਤਿਆ ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ ਇਸ ਧਰਤੀ ਦਾ ਫਿਕਰ ਕੀਤਾ ਪਾਣੀਆਂ ਦਾ ਫਿਕਰ ਕੀਤਾ ਜਵਾਨੀ ਦਾ ਫਿਕਰ ਕੀਤਾ ਹਮੇਸ਼ਾ ਮੇਰੇ ਚੈੱਕ ਤੇ ਕਰ ਲੋ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰਸੇ ਨਾਲ ਨੰਗਾਈ ਜਾਓ ਜੀ ਜਿਵੇਂ ਤੁਸੀਂ ਇਹ ਗੱਲ ਕੀ ਹੈ ਨਾ ਪਹਿਲੇ ਦਿਨ ਜਿੰਦਾ ਰੌਣਕ ਸ਼ੋ ਸੀ ਤੂੰ ਦਾ ਜੀ ਲੋਕਾਂ ਨੇ ਇਹ ਗੱਲ ਕਹੀ ਹੈ ਆਂਦੇ ਅਸੀਂ ਹਸਰਾਜ ਦਾ ਲੋਕੀ ਨਹੀਂ ਕਰਦੇ ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ ਉਹ ਤਾਂ ਉਹ ਵਿਰੋਧ ਕਰ ਰਿਹਾ ਉਹ ਠੀਕ ਹੈ ਪਾਲਿਸਿਸ ਦਾ ਵਿਰੋਧ ਕਰੋ ਲੇਕਿਨ ਗੁੱਸੇ ਚ ਨਾ ਆਵੋ ਕਰੋਧ ਨਹੀਂ ਇਹ ਹੌਮੇ ਜਿਹੜੀ ਹੈ ਨਾ ਉਹ ਕਿਸੇ ਬੰਨੇ ਨਹੀਂ ਲੱਗਣ ਦਿੰਦੀ ਸਾਨੂੰ ਪਹਿਲੇ ਹੌਮੇ ਧੀਰਗ ਰੋਗ ਹੈ ਬਾਣੀ ਚ ਕਿਹਾ ਆ ਜਿੰਨ ਪ੍ਰੇਮ ਕੀਆ ਤਿੰਨ ਹੀ ਇਸ ਗੱਲ ਤੇ ਜ਼ੋਰ ਦਿੱਤਾ ਯਾਰ ਗੱਲ ਸੁਣੋ ਆਪਾਂ ਫੇਰ ਇਕੱਠੇ ਹੋ ਜਾਾਂਗੇ ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ ਰਹਿਣਾ ਤਾਂ ਇੱਥੇ ਹੀ ਆ ਨਾ ਮੈਂ ਪਿੰਡੂ ਆ ਮੈਂ ਪਿੰਡ 'ਚ ਹੀ ਰਹਿਣਾ ਮੈਂ ਸਰ ਤੁਹਾਡੀ ਕਿ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਯੂਨੀਅਨ ਉਹ ਯਾਰ ਪੁਰਾਣੀ ਵੀਡੀਓ ਕੱਟ-ਕੱਟ ਕੇ ਲਾਈ ਜਾਂਦੇ ਕਟਾਸ ਨੂੰ ਛੱਡੋ ਹੁਣ ਪ੍ਰੈਜ਼ੈਂਟ ਗੱਲ ਕਰੋ ਅੱਜ ਸਰ ਕੋਈ ਤੁਹਾਨੂੰ ਪਤਾ ਹੈ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ ਪਿਛਲਾ ਵੀ ਕੱਟ ਦਿੰਦੇ ਆ ਸਰ ਅਗਲਾ ਟਾਰਗੇਟ ਤੇ ਕਰਨਾ ਹੀ ਭਰਾ ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ ਉਦੋਂ ਜੇ ਜਾਨ ਨਿਕਲ ਜਿਓ ਪੈਸੇ ਦੇ ਕੇ ਉਹ ਕਰਾਉਂਦੇ ਐਡਿਟ ਕਰਾਉਂਦੇ ਆ ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ ਮੀਡੀਆ 'ਚ ਵੀ ਉਦਾਂ ਬੋਲਦਾ ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ ਮੈਂ ਦਿੱਲੀੋਂ ਜਿੱਤਿਆ ਸੀ ਮੈਂ ਚਮਚਗਿਰੀ ਕਰਕੇ ਹੌਣ ਨੂੰ ਵਜ਼ੀਰ ਨਾ ਬਣਿਆ ਹੁੰਦਾ ਮੈਂ ਕਿਹਾ ਨਹੀਂ ਮੈਂ ਆਪਣੇ ਲੋਕਾਂ ਦੀ ਗੱਲ ਕਰਨੀ ਆ ਜ਼ਿੰਮੇਵਾਰਾਂ ਦੀ ਗੱਲ ਕਰਨੀ ਆ ਮੇਰਾ ਰਿਸ਼ਤਾ ਮੈਂ ਖੁਦ ਵਾਡੀਆਂ ਕੀਤੀਆਂ ਮੈਂ ਰਿਆ ਮੈਨੂੰ ਪਤਾ ਹੈ ਜਾਇਜ਼ ਮੰਗਾ ਪ੍ਰਧਾਨ ਮੰਤਰੀ ਜੀ ਨੇ ਤਿੰਨ ਮੰਗਾ ਮੰਨੀਆਂ ਉਦੋਂ ਜਦੋਂ ਅਹਿਸਾਸ ਹੋਇਆ ਪਰ ਜਿੰਨੇ ਬਾਕੀ ਸੀਗੇ ਕਿਸਾਨੀ ਨਾਲ ਸੰਬੰਧਿਤ ਵਜ਼ੀਰ ਵੱਡ ਵੱਡੇ ਸੀਐਮ ਤੱਕ ਸੀਗੇ ਉਹਨਾਂ ਨੇ ਕਦੀ ਤੁਹਾਡੀ ਆਵਾਜ਼ ਉਥੇ ਸਹੀ ਤਰੀਕੇ ਨਾਲ ਪਛਾਈ ਆ ਅੰਬਾਲਾ ਤੋਂ ਉਹਰੇ ਹੋਰ ਗੱਲਾਂ ਕਰਦੇ ਆ ਅੰਬਾਲਾ ਟੱਪਦੇ ਹੀ ਉਥੇ ਚਮਚਗਿਰੀ ਕਰਨ ਲੱਪੈਂਦੇ ਆ ਮੈਂ ਤਾਂ ਮਰ ਜਾਵਾਂ ਮੈਂ ਆਪਣੇ ਲੋਕਾਂ ਚੋਂ ਜੇ ਦੂਰ ਜਾਵਾਂ ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ heiraferi ਕਰਾਂ ਜੇ ਮੇਰਾ ਪੁਰਾਣਾ ਕਿਰਦਾਰ ਯਾਰ ਦੇਖੋ ਸਹੀ ਬੰਦਾ ਕਿੱਦਾਂ ਚੱਲਿਆ ਕਿੱਥੋਂ ਚੱਲਿਆ ਰੋਜ਼ ਦਾ 15-20 ਲੱਖ ਰੁਪਈਆ ਆਉਂਦਾ ਸੀ ਬੜੇ ਸੋਨੇ ਗਾਣੇ ਗੋਣੇ ਵਾਲ ਇਦਾਂ ਹਲਾਏ ਸੀ ਤੇ ਮੈਂ ਨਾ ਵਾਂਗੂ ਕਰਦਾ ਲੋਕੀ ਨੋਟਾਂ ਦੀਆਂ ਬਰਸਾਤਾ ਕਰਦੇ ਸੀ ਛੱਡ ਕੇ ਤੁਹਾਨੂੰ 100 ਲੱਗੇ ਮੈਂ ਕਦੀ ਕੋਈ ਪ੍ਰੋਗਰਾਮ ਮੈਨੂੰ ਕਰਦੇ ਦੇਖਿਆ ਹੋਵੇ ਯਾਰ ਲੋਕੀ ਐਕਟ ਵੀ ਕਰੀ ਜਾਂਦੇ ਗਾਣੇ ਵੀ ਗਾਈ ਜਾਂਦੇ ਸਿਆਸਤ ਵੀ ਕਰੀ ਜਾਂਦੇ ਤੁਹਾਡੇ ਭਰਾ ਨੇ ਜਿੱਦਣ ਪਹਿਲਾ ਇਲੈਕਸ਼ਨ ਲੜਿਆ ਉਦੋਂ ਐਲਾਨ ਕੀਤਾ ਬਸ ਤਮਾਸ਼ਾ ਬੰਦ ਹੁਣ ਮੈਂ ਪੇਮੈਂਟ ਲੈ ਕੇ ਨਹੀਂ ਗਾਇਆ ਕਰਨਾ ਮੁਫਤ ਗਾਇਆ ਕਰਨਾ ਜਿਹੜੇ ਮੈਨੂੰ ਵੋਟ ਤੇ ਸਪੋਰਟ ਕਰਦੇ ਉਹਨਾਂ ਨੂੰ ਸ਼ਗਨ ਵੀ ਦਿੱਤਾ ਬੱਚਿਆਂ ਨੂੰ ਗਾਣਾ ਵੀ ਗਾ ਕੇ ਉਹਨਾਂ ਨੂੰ ਸੂਫੀ ਗਵਾਓ ਕੀਰਤਨ ਕਰਵਾਓ ਲੇਕਿਨ ਮੈਂ ਪੈਸੇ ਲੈ ਕੇ ਹੁਣ ਖਾੜੇ ਨਹੀਂ ਲਾਉਣੇ ਕਿਉਂਕਿ ਤੁਸੀਂ ਮੈਨੂੰ ਜਿਤਾ ਦਿਓਗੇ ਮੁੜ ਕੇ ਮੈਂ ਵੜਿਆ ਹੀ ਨਾ ਹਲਕੇ ਚ ਹੁਣ ਦੇਖਿਆ ਨੇ ਦਿੱਲੀ ਮੈਂ ਜੰਮ ਗਿਆ ਸੀ ਦਿੱਲੀ ਜਿਨ੍ਹਾਂ ਨੇ ਜਿਤਾਇਆ ਸੀ ਇਸ ਕਰਕੇ ਮੇਰੇ ਤੇ ਯਕੀਨ ਕਰੋ ਮੇਰਾ ਹੱਥ ਜੋੜ ਕੇ ਬੈਠੀ ਹੁਣ ਕਿਸਾਨਾਂ ਨਾਲ ਅੱਜ ਖੜੇ ਬਾਹਰ ਹਾਂਜੀ ਕਿਸਾਨਾਂ ਨਾਲ ਮੈਂ ਹੱਥ ਮਲਾ ਕੇ ਫੁੱਲ ਫੁੱਲ ਸੱਟ ਕੇ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਨਹੀਂ ਮੀਟਿੰਗ ਕਰਨੀ ਚਾਹਣਗੇ ਤਾਂ ਮੈਂ ਕਿਹੜਾ ਕੋਈ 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 ਸੂਬੇਮਾਨੀ ਟੋਪੀ ਲਈ ਅਭੀ ਛੁਪ ਕੇ ਚੱਲ ਰਿਹਾ ਹਾਂ ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਮਿਲਣ ਵਾਸਤੇ ਹਾਂਜੀ ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਨਹੀਂ ਅਜੇ ਤੱਕ ਤਾਂ ਨਹੀਂ ਆਇਆ ਤੇ ਕੋਈ ਗੱਲ ਨਹੀਂ ਯਾਰ ਜੀ ਜੀ ਮੀਟਿੰਗਾਂ ਦਾ ਇੰਨਾ ਵਿਰੋਧ ਹੋ ਰਿਹਾ ਹੈ ਤਾਂ ਕਿਸਾਨਾਂ ਨੇ ਕਹਿਤਾ ਹੈ ਕਿ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਾਵਾਗੇ ਪਿੰਡਾਂ ਦੇ ਵਿੱਚ ਤੁਹਾਡੇ ਅੱਗੇ ਵਿਰੋਧ ਕਰਾਂਗੇ ਨਹੀਂ ਤੁਸੀਂ ਗੱਲ